ਬੇਬੇ।
ਹਾਂ।
ਕੱਲ੍ਹ ਮੇਰੇ ਨਾਲ ਨਾਰਾਜ਼ ਕਿਉਂ ਸੀ?
ਪੁੱਤ, ਤੁਸੀਂ ਜਿਹੜੀ ਮੈਂ ਗੱਲ ਆਖਾਂ ਨਾ, ਮੰਨ ਲਿਆ ਕਰੋ, ਫੇਰ ਤੁਸੀਂ ਪਛਤਾਉਣਾ ਏ।
ਦੱਸੋ ਕਿਹੜੀ?
ਹਾਂ, ਸਾਡੇ ਵੇਲੇ ਦੇ ਵਿੱਚ ਇਹ ਹੁੰਦੀ ਸੀ। ਹੁਣ ਤੁਸੀਂ ਤੁਹਾਨੂੰ ਫਸਲ ਬੀਜਣ ਜਾਂਦੇ ਹੋ, ਕੀ ਤੋਂ ਮੂੰਹ ਸਿਰ ਚੋਪੜਦੇ ਹੋ, ਕੀ ਨਹਾਉਂਦੇ ਧੋਂਦੇ ਹੋ, ਹੈਂ? ਜਿਹੜੇ ਸਾਡੇ ਵੇਲੇ ਸੀ, ਦੁਨੀਆ ਤਾਂ ਸੌਖੀ ਰਹਿੰਦੀ ਸੀ। ਜਦੋਂ ਹਲ ਜੋੜਦੇ, ਬੀ ਧਰਦੇ ਸਿਰ ਤੇ।
ਅੱਛਾ।
ਕਿਉਂ ਕਿਸੇ ਦੇ ਗੱਡਾ ਹੁੰਦਾ ਭਾਈ, ਕਿਸੇ ਦੇ ਨਹੀਂ ਵੀ ਹੁੰਦਾ।
ਹਾਂ। ਹਾਂ।
ਹੋਰ ਸਾਧਨ ਤਾਂ ਹੈ ਹੀ ਨਹੀਂ ਸੀ।
ਹਾਂ।
ਖੇਤ ਦੇ ਵਿੱਚ ਜਾ ਕੇ ਲਾਹ ਕੇ ਗੁੜ ਲਿਜਾਂਦੇ। ਪਹਿਲਾਂ ਤਾਂ ਧਰਤੀ ਤੇ ਡਲੀ ਸੁੱਟਦੇ। ਫੇਰ ਵੀਰ ਉਹ ਬਲਦਾਂ ਦੇ ਮੂੰਹ 'ਚ ਦਿੰਦੇ ਵੀ ਧੋਰੀ ਨਾ। ਤੇ ਭੌਂਕੇ ਆਪਦੇ ਮੂੰਹ 'ਚ ਪਾ ਕੇ, ਇੱਕ ਅਨਪੜ੍ਹ ਹੁੰਦੇ ਸੀ, ਤਾਂ ਵੀ ਇੱਕ ਲੱਤ ਤੇ ਖੜੋ ਕੇ ਅਰਦਾਸ ਕਰਦੇ।
ਹਾਂ।
ਮਹਾਰਾਜ, ਸਾਨੂੰ ਰਿਜ਼ਕ ਇੰਨਾ ਹੀ ਦੇਈਂ। ਚਿੜੀ ਜਨੌਰ ਦੇ ਭਾਗਾਂ ਨੂੰ, ਭੁੱਖੇ ਤਿਹਾਏ ਦੇ ਭਾਗਾਂ ਨੂੰ, ਗਰੀਬ ਗੁਰਬੇ ਦੇ ਭਾਗਾਂ ਨੂੰ, ਆਪਦਾ ਨਾਂ ਨਾ ਲੈਂਦੇ। ਹੈਂ?
ਹਾਂ।
ਹੁਣ ਤੁਹਾਡੇ ਵਰਗੇ ਚਿੜੀਆਂ ਜਨੌਰਾਂ ਨੂੰ ਡਲਿਆਂ ਨਾਲ ਤੇ ਜਾਂ ਪਟਾਕਿਆਂ ਨਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡੇ ਮੇਰੇ ਚੈਨਲ Mahi blogger 1313 ਦੇ ਵਿੱਚ। ਆਸ ਕਰਦੀ ਹਾਂ ਸਾਰੇ ਠੀਕ ਹੋਵੋਗੇ। ਜਿਵੇਂ ਕਿ ਬੇਬੇ ਨੇ ਕਿਹਾ, ਅੱਗੇ ਕੋਈ ਹੁਣ ਤਾਂ ਕੌਣ ਮੰਨਦਾ ਹਨਾ, ਮੈਂ ਵੀ ਵਿੱਚੇ ਹੀ ਆ ਕਿ ਬਜ਼ੁਰਗਾਂ ਦੀ ਗੱਲ ਕੋਈ ਗੌਰ ਨਹੀਂ ਕਰਦਾ ਹੁਣ, ਪਰ ਪਿਛਲੇ ਬਜ਼ੁਰਗਾਂ ਨੇ ਹਰ ਗੱਲ ਦੇ, ਹਰ ਕੰਮ ਦੇ ਤੱਤ ਕੱਢੇ ਹੁੰਦੇ ਨੇ। ਜਿਵੇਂ ਕਿ ਬੇਬੇ ਦੱਸ ਰਹੀ ਆ, ਅਸੀਂ ਵੀ ਸੁਣਦੇ ਆ ਰਹੇ ਹਾਂ ਕਿ ਜਦੋਂ ਪਹਿਲਾਂ ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਸੀਗੇ, ਭੋਲੇ ਹੁੰਦੇ ਸੀ, ਅਨਪੜ੍ਹ ਹੁੰਦੇ ਸੀ, ਪਰ ਹਰ ਕੰਮ ਕਰਨ ਤੋਂ ਪਹਿਲਾਂ ਉਹ ਰੱਬ ਦਾ ਸ਼ੁਕਰਾਨਾ ਜ਼ਰੂਰ ਕਰਦੇ ਸੀ, ਰੱਬ ਨੂੰ ਯਾਦ ਜ਼ਰੂਰ ਕਰਦੇ ਸੀ। ਛੋਟਾ ਵੀ ਕੰਮ ਕਰਦੇ, ਚਾਹੇ ਵੱਡਾ ਕੰਮ ਕਰਦੇ, ਪਰ ਅਰਦਾਸ ਕਰਦੇ, ਜਿਹੇ ਜਿਹੀ ਵੀ ਉਹਨਾਂ ਤੋਂ ਹੁੰਦਾ ਸੀਗਾ। ਕੋਈ ਚੁਸਤ ਨਹੀਂ, ਕੋਈ ਚਲਾਕੀ ਨਹੀਂ, ਭੋਲਾਪਨ, ਔਰ ਰੱਬ ਵੀ ਸੁਣਦਾ ਸੀਗਾ। ਬੇਬੇ ਜਿਵੇਂ ਦੱਸਦੇ ਨਾ ਵੀ ਕਣਕ ਬੀਜਣ ਤੋਂ ਪਹਿਲਾਂ ਚਾਹੇ ਕੋਈ ਸੰਦ ਲਿਆਉਂਦੇ, ਚਾਹੇ ਕੁਛ ਵੀ ਕਰਦੇ, ਚਾਹੇ ਵਾਢੀ ਸ਼ੁਰੂ ਕਰਦੇ, ਚਾਹੇ ਬੀਜਦੇ, ਮੱਥਾ ਜ਼ਰੂਰ ਟੇਕਦੇ। ਔਰ ਜਿਹੜੇ ਬਲਦਾਂ ਨਾਲ ਦੀ ਜੋੜੀ ਨਾਲ ਖੇਤੀ ਕਰਦੇ, ਉਹਨਾਂ ਦਾ ਪਹਿਲਾਂ ਮੂੰਹ ਮਿੱਠਾ ਕਰਾਉਂਦੇ, ਫਿਰ ਆਪਣਾ ਕਰਦੇ, ਫਿਰ ਜ਼ਮੀਨ ਨੂੰ ਨਮਸਕਾਰਦੇ, ਫਿਰ ਅਰਦਾਸ ਕਰਦੇ। ਔਰ ਇਕੱਲੇ ਆਪਣੇ ਲਈ ਨਹੀਂ ਮੰਗਦੇ ਸੀ, ਹਮੇਸ਼ਾ ਸਰਬੱਤ ਦਾ ਭਲਾ ਮੰਗਦੇ ਸੀ। ਹੁਣ ਤਾਂ ਚਲੋ ਕਹਿੰਦੇ ਨੇ ਲੋਕੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਪਰ ਪਹਿਲਾਂ ਵਾਕਈ ਲੋਕ ਮੰਗਦੇ ਸੀਗੇ ਕਿ ਹਰ ਚਿੜੀ, ਜਾਨਵਰ, ਕੀਟ ਪਤੰਗੇ ਨੂੰ ਵੀ ਦੇਵੀਂ, ਸਾਨੂੰ ਇੰਨਾ ਦਈਂ ਅਸੀਂ ਤਾਂ ਕਿ ਦੂਜਿਆਂ ਨੂੰ ਵੀ ਸਾਡੇ ਦੁਆਰਾ ਖਾਇਆ ਜਾਵੇ।
ਤੇ ਸਹੀ ਗੱਲ ਆ, ਪੁਰਾਣੀਆਂ ਗੱਲਾਂ ਸੁਣ ਸੁਣ ਕੇ ਤਾਂ ਨਾ ਵੀ ਇਦਾਂ ਹੁੰਦਾ ਵੀ ਵਾਕਈ ਉਹ ਜ਼ਮਾਨਾ ਔਰ ਹੁਣ ਜ਼ਮਾਨਾ ਦੇ ਵਿੱਚ ਤਾਂ ਜ਼ਮੀਨ ਆਸਮਾਨ ਦਾ ਫਰਕ ਹੈ। ਪਹਿਲਾਂ ਪਹਿਲਾਂ ਲੋਕੀ ਇਹ ਨਹੀਂ ਹੈਗਾ ਵੀ ਵਾਢੀ ਵੇਲੇ ਔਰ ਫਸਲ ਵੇਲੇ ਇਦਾਂ ਹੀ ਕਰਦੇ ਸੀ। ਜਦੋਂ ਕਿਤੇ ਆਪਣੇ ਸੰਦ ਦੇ ਉੱਪਰ, ਜਿਵੇਂ ਕੋਈ ਟਰੈਕਟਰ ਦੇ ਉੱਪਰ ਲਾ ਲਓ ਹਨਾ, ਪਹਿਲਾਂ ਤਾਂ ਟਰੈਕਟਰ ਹੀ ਸੀਗੇ, ਤਾਂ ਉਹ ਜਦੋਂ ਉੱਪਰ ਉਹਦੇ ਚੜ੍ਹਦੇ ਸੀਗੇ, ਕਿਤੇ ਜਾਣਾ ਹੁੰਦਾ ਸੀ, ਤਾਂ ਮੱਥਾ ਟੇਕ ਕੇ ਫਿਰ ਚੜ੍ਹਦੇ ਸੀ ਸੰਦ ਨੂੰ, ਨਮਸਕਾਰ ਕੇ ਮੱਥਾ ਟੇਕ ਕੇ ਫਿਰ ਚੜ੍ਹਦੇ ਸੀ ਅਰਦਾਸ ਕਰਕੇ। ਇਦਾਂ ਨਹੀਂ ਕਦੇ ਸੰਦ ਚਲਾਉਂਦੇ ਸੀ ਪਿਛਲੇ ਬਜ਼ੁਰਗ। ਅਸੀਂ ਵੀ ਦੇਖੇ ਨੇ ਆਪਣੇ ਬਜ਼ੁਰਗ ਕਿ ਹਮੇਸ਼ਾ ਮੱਥਾ ਟੇਕਣਾ, ਫਿਰ ਸਟਾਰਟ ਕਰਨੀ ਗੱਡੀ। ਤੇ ਚਲੋ ਜੀ, ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਕਮੈਂਟ ਕਰਿਓ ਸੋਹਣਾ ਜਿਹਾ, ਔਰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਮਿਲਦੇ ਹਾਂ ਆਪਾਂ ਇੱਕ ਸੋਹਣੀ ਜਿਹੀ ਵੀਡੀਓ ਫੇਰ ਲੈ ਕੇ ਹਾਜ਼ਰ ਹੁੰਨੇ ਆ ਤੁਹਾਡੇ ਅੱਗੇ। ਸਤਿ ਸ਼੍ਰੀ ਅਕਾਲ ਜੀ।